ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਪਿਛਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਪੈਂਦਾ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਨਾਲ ਲੱਗਦੇ ਸੂਬੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਕਈ ਵਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ, ਪਰ ਇਸ ਸਭ ਦੇ ਵਿਚਾਲੇ ਪੰਜਾਬ ਦੇ ਦਰਿਆਵਾਂ ਦੇ ਵਿੱਚ ਇਸ ਵਕਤ ਪਾਣੀ ਦਾ ਪੱਧਰ ਵਧਣ ਲੱਗ ਚੁੱਕਿਆ ਹੈ, ਜਿਸ ਕਾਰਨ ਪੰਜਾਬ ਦੇ 7 ਪਿੰਡਾਂ ਦਾ ਸੰਪਰਕ ਇਸ ਵਕਤ ਪੰਜਾਬ ਦੇ ਨਾਲੋਂ ਟੁੱਟ ਚੁੱਕਿਆ ਹੈ। ਜਿਹੜੀਆਂ ਤਸਵੀਰਾਂ ਨੇ ਗੁਰਦਾਸਪੁਰ ਦੇ ਮਕੌੜਾ ਪੱਤਣ ਤੋਂ ਨਿਕਲ ਕੇ ਸਾਹਮਣੇ, ਜਿੱਥੇ ਕਿ ਮਕੌੜਾ ਪੱਤਣ ਦੇ ਵਿੱਚ ਇਸ ਵਕਤ ਜਿਹੜੇ 7 ਪਿੰਡ ਨੇ ਪੰਜਾਬ ਦੇ ਨਾਲੋਂ ਵੱਖ ਹੋ ਚੁੱਕੇ ਨੇ। ਕਿਸੇ ਵੀ ਤਰੀਕੇ ਦਾ ਸੰਪਰਕ ਉਹਨਾਂ ਦਾ ਇਸ ਵਕਤ ਪੰਜਾਬ ਦੇ ਨਾਲ ਨਹੀਂ ਰਿਹਾ। ਪਿਛਲੇ ਦਿਨਾਂ ਦੇ ਵਿੱਚ ਪਏ ਭਾਰੀ ਮੀਂਹ ਦੇ ਨਾਲ ਰਾਵੀ ਦਾ ਪੱਧਰ, ਜਿਹੜਾ ਰਾਵੀ ਦੇ ਪਾਣੀ ਦਾ ਪੱਧਰ ਆ, ਬਹੁਤ ਜ਼ਿਆਦਾ ਵੱਧ ਗਿਆ। ਇਸ ਵਕਤ ਰਾਵੀ ਪੂਰੇ ਉਫਾਨ ਦੇ ਉੱਪਰ ਚੱਲ ਰਿਹਾ, ਜਿਸ ਕਰਕੇ ਲਗਾਤਾਰ ਏਰੀਆ ਮਲਦਾ ਜਾ ਰਿਹਾ ਰਾਵੀ ਦਰਿਆ। ਤੇ 7 ਪਿੰਡ ਅਜਿਹੇ ਨੇ ਜਿਹੜੇ ਅਕਸਰ ਪਹਿਲਾਂ ਵੀ ਕੋਈ ਪੁਲ ਨਹੀਂ ਸੀ ਲੱਗਿਆ, ਕਿਸ਼ਤੀ ਦੇ ਰਾਹੀਂ ਜਿਹੜਾ ਪੰਜਾਬ ਦੇ ਨਾਲ ਸੰਪਰਕ ਕਰਦੇ ਸੀ, ਇੱਧਰ ਆਉਂਦੇ ਸੀ ਤੇ ਇੱਧਰੋਂ ਜਿਹੜੇ ਜੋ ਵੀ ਉੱਧਰ ਜਾਂਦਾ ਸੀ ਕੋਈ ਸੰਪਰਕ ਕਰਨ, ਜਾਂ ਫਿਰ ਜਿਹੜੇ ਉੱਧਰ 7 ਪਿੰਡਾਂ ਦੇ ਵਿੱਚ ਸਕੂਲ ਨੇ, ਉੱਧਰ ਅਧਿਆਪਕ ਵੀ ਇੱਧਰੋਂ ਕਿਸ਼ਤੀਆਂ ਦੇ ਰਾਹੀਂ ਪੜ੍ਹਾਉਣ ਜਾਂਦੇ ਸੀ। ਪਰ ਰਾਵੀ ਦਰਿਆ ਦੇ ਵਿੱਚ ਇਸ ਵਕਤ ਪਾਣੀ ਇਸ ਕਦਰ ਚੜ੍ਹ ਚੁੱਕਿਆ ਕਿ ਉਸ ਦੇ ਵਿੱਚ ਕਿਸ਼ਤੀ ਚੱਲਣੀ ਤਾਂ ਨਾਮੁਮਕਿਨ ਹੀ ਹੋ ਚੁੱਕੀ ਹੈ। ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਜਿਹੜੇ ਵਿਦਿਆਰਥੀ ਨੇ, ਬੱਚੇ ਨੇ, ਉਹਨਾਂ ਦੀ ਪੜ੍ਹਾਈ ਵੀ ਫਿਲਹਾਲ ਇੱਕ ਤਰੀਕੇ ਦੇ ਨਾਲ ਖਤਮ ਹੁੰਦੇ ਕਿਨਾਰੇ ਤੇ ਦਿਸ ਰਹੀ ਹੈ। ਤੇ ਉਸ ਤੋਂ ਅਗਲੀ ਗੱਲ ਇਹ ਆ ਕਿ ਉਹ ਜਿਹੜੇ 7 ਪਿੰਡਾਂ ਦੇ ਲੋਕ ਨੇ ਰੋਜ਼ਾਨਾ ਕਿਸ਼ਤੀ ਦੇ ਰਾਹੀਂ ਸਫ਼ਰ ਕਰਕੇ ਇੱਧਰਲੇ ਪੰਜਾਬ ਦੇ ਨਾਲ ਸੰਪਰਕ ਕਰਦੇ ਸੀ, ਪਿੰਡਾਂ ਦੇ ਵਿੱਚ ਆ ਕੇ ਆਪਣਾ ਜਿਹੜਾ ਰੋਜ਼ਾਨਾ ਦਿਹਾੜੀ ਮਜ਼ਦੂਰੀ ਜਾਂ ਹੋਰ ਵੀ ਜਿਹੜੇ ਕੋਈ ਅਫਸਰ ਚਾਹੀਦਾ, ਜੋ ਕੋਈ ਜਿਹੜਾ ਨੌਜਵਾਨ ਜਾਂ ਕੋਈ ਕੰਮਕਾਰ ਲੱਗਿਆ ਹੋਇਆ ਸੀ, ਉਹ ਕੰਮਕਾਰ ਕਰਦੇ ਸੀ। ਪਰ ਇਸ ਸਭ ਦੇ ਵਿਚਾਲੇ ਵੱਡੀ ਖਬਰ ਆ ਕਿ ਪਿਛਲੇ ਦਿਨਾਂ ਦੇ ਵਿੱਚ ਪਏ ਭਾਰੀ ਮੀਂਹ ਦੇ ਨਾਲ ਰਾਵੀ ਦੇ ਵਿੱਚ ਪਾਣੀ ਦਾ ਪੱਧਰ ਪੂਰੇ ਉਫਾਨ ਦੇ ਉੱਪਰ ਸਿਖਰਾਂ ਤੇ ਚੱਲ ਰਿਹਾ ਤੇ ਜਿਸ ਕਰਕੇ ਪੰਜਾਬ ਦੇ 7 ਪਿੰਡਾਂ ਦਾ ਸੰਪਰਕ ਇਸ ਵਕਤ ਜਿਹੜਾ ਪੰਜਾਬ ਦੇ ਨਾਲੋਂ ਟੁੱਟ ਚੁੱਕਿਆ, ਜਿਸ ਕਰਕੇ ਹੁਣ ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਦਾ ਰਾਬਤਾ ਕਾਇਮ ਨਹੀਂ ਹੋਇਆ। ਤੇ ਜਦੋਂ ਰਾਵੀ ਦਰਿਆ ਦਾ ਪਾਣੀ ਘਟੇਗਾ ਉਦੋਂ ਹੀ ਰਾਬਤਾ ਜਿਹੜਾ ਕਾਇਮ ਹੋ ਸਕਦਾ। ਉਹਨਾਂ ਦਾ ਜਿਹੜਾ ਰੁਜ਼ਗਾਰ ਆ ਉਹ ਖਤਮ ਹੋ ਚੁੱਕਿਆ, ਬੱਚਿਆਂ ਦੀ ਪੜ੍ਹਾਈ ਆ ਜਿਹੜੀ ਫਿਲਹਾਲ ਉਹ ਅੱਧ ਵਿਚਕਾਰ ਖਤਮ ਹੋ ਚੁੱਕਿਆ, ਜਾਣੀ ਕਿ ਪੰਜਾਬ ਦੇ 7 ਪਿੰਡਾਂ ਦਾ ਸੰਪਰਕ ਇਸ ਵਕਤ ਪੰਜਾਬ ਦੇ ਨਾਲੋਂ ਟੁੱਟ ਚੁੱਕਿਆ ਹੈ।